ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਉਹਦੀ ਮੌਜ ਆ, ਪਰ ਕਦੇ-ਕਦੇ ਕੁਝ ਐਸਾ ਦੇਖਣ ਨੂੰ ਮਿਲ ਜਾਂਦਾ ਜਿਹਨੂੰ ਦੇਖ ਕੇ ਇਨਸਾਨ ਹੈਰਾਨ ਹੋ ਜਾਂਦਾ। ਅੱਜ ਦਾ ਆਪਣਾ ਜਿਹੜਾ ਟੌਪਿਕ ਆ, ਉਹ ਹੈਗਾ ਮੌਥਮੈਨ। ਅਮਰੀਕਾ ਦੀ ਵੈਸਟ ਵਰਜੀਨੀਆ ਸਟੇਟ ਦਾ ਇੱਕ ਛੋਟਾ ਜਿਹਾ ਸ਼ਹਿਰ ਪੁਆਇੰਟ ਪਲੈਜ਼ੈਂਟ, ਉੱਥੇ ਅਚਾਨਕ ਹੀ ਕਬਰਸਤਾਨ ਦੇ ਵਿੱਚ ਕੰਮ ਕਰਦੇ ਦੋ ਬੰਦੇ ਇੱਕ ਐਸੇ ਇਨਸਾਨ ਨੂੰ ਉੱਡੇ ਜਾਂਦੇ ਦੇਖਦੇ ਆ ਜਿਹਦੇ ਖੰਭ ਹੁੰਦੇ ਨੇ ਤੇ ਜਿਹਦੀਆਂ ਅੱਖਾਂ ਲਾਲ ਰੰਗ ਦੀ ਰੋਸ਼ਨੀ ਕੱਢਦੀਆਂ ਹੁੰਦੀਆਂ ਨੇ। ਇਹ ਕਿੱਸਾ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ ਗੱਲਾਂ ਦੇ ਵਿੱਚ ਚਰਚਾ ਦੇ ਵਿੱਚ ਹੁੰਦਾ ਕਿ ਅਚਾਨਕ ਹੀ ਉੱਥੇ ਦਾ ਇੱਕ ਜੋੜਾ, ਨਵਾਂ ਵਿਆਹਿਆ ਜੋੜਾ, ਰੋਡ ਦੇ ਉੱਤੇ ਆਪਣੀ ਗੱਡੀ ਲੈ ਕੇ ਜਾਂਦਾ ਘੁੰਮਣ ਤੇ ਰਾਤ ਨੂੰ ਸੜਕ ਦੇ ਵਿੱਚੋਂ ਵਿੱਚ ਉਹਨਾਂ ਨੂੰ ਇੱਕ ਅਜੀਬ ਜਿਹਾ ਪ੍ਰਾਣੀ ਖੜ੍ਹਾ ਦੀਂਦਾ ਜਿਹਦੀਆਂ ਅੱਖਾਂ ਉੱਦਾਂ ਹੀ ਚਮਕਦੀਆਂ ਜਿੱਦਾਂ ਉਹਨਾਂ ਦੀ ਗੱਡੀ ਦੀ ਲਾਈਟ ਚਮਕਦੀ ਹੁੰਦੀ ਆ ਤੇ ਉਹਦੇ ਖੰਭ ਹੁੰਦੇ ਨੇ, ਪਰ ਜਿੱਦਾਂ ਹੀ ਉਹਨਾਂ ਦੀ ਗੱਡੀ ਦੀ ਲਾਈਟ ਉਹਦੇ ਉੱਤੇ ਪੈਂਦੀ ਆ ਤਾਂ ਉਹ ਉੱਥੋਂ ਉੱਡ ਜਾਂਦਾ ਵਾ, ਉਹ ਮਤਲਬ ਰੋਸ਼ਨੀ ਤੋਂ ਬਚਦਾ ਦਿਖਾਈ ਦਿੱਤਾ। ਇਹ ਚੀਜ਼ ਦੇਖ ਕੇ ਉਹ ਦੋਨੇ ਜਾਣੇ ਡਰ ਜਾਂਦੇ ਨੇ, ਹਸਬੈਂਡ ਵਾਈਫ। ਫਿਰ ਉਹ ਆਪਣੀ ਗੱਡੀ ਭਜਾ ਲੈਂਦੇ ਨੇ, ਪਰ ਉਹ ਫਿਰ ਜਦੋਂ ਸ਼ੀਸ਼ੇ 'ਚ ਦੇਖਦੇ ਆ ਤਾਂ ਪਿੱਛੇ ਉਹੀ ਜੀਵ, ਉਹੀ ਪ੍ਰਾਣੀ ਓਨੀ ਓ ਸਪੀਡ ਦੇ ਨਾਲ ਉੱਡਦਾ ਉਹਨਾਂ ਦੀ ਗੱਡੀ ਦਾ ਪਿੱਛਾ ਕਰਦਾ ਉਹਨਾਂ ਦੇ ਮਗਰ ਆਉਂਦਾ ਹੁੰਦਾ। ਇਹ ਦੂਜੀ ਘਟਨਾ ਜਦੋਂ ਲੋਕਾਂ ਦੇ ਵਿੱਚ ਫੈਲਦੀ ਆ, ਲੋਕਾਂ ਨੂੰ ਪਤਾ ਲੱਗਦਾ, ਅਖਬਾਰਾਂ ਦੇ ਵਿੱਚ ਇਹ ਘਟਨਾ ਦਾ ਜ਼ਿਕਰ ਆਉਂਦਾ, ਤਾਂ ਉਹ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ, ਇੱਕ ਸਹਿਮ ਦਾ ਮਾਹੌਲ ਹੋ ਜਾਂਦਾ। ਪਰ ਮੌਥਮੈਨ ਦੇ ਜਿਹੜੇ ਕਿੱਸੇ ਆ ਉਹ ਅਲੱਗ-ਅਲੱਗ ਲੋਕਾਂ ਤੋਂ ਅਲੱਗ-ਅਲੱਗ ਤਰੀਕੇ ਦੇ ਨਾਲ ਸੁਣਨ ਨੂੰ ਮਿਲਦੇ ਨੇ। ਉਹਨਾਂ ਦਿਨਾਂ ਦੇ ਵਿੱਚ ਮੌਥਮੈਨ ਇੱਕ ਅੱਧਾ ਇਨਸਾਨ ਅੱਧਾ ਪੰਛੀ ਕਹਿ ਸਕਦੇ ਹੋ। ਅੱਖਾਂ ਉਹਦੀਆਂ ਜਿਹੜੀਆਂ ਉਹ ਲਾਲ ਰੰਗ ਦੀਆਂ ਜਿਵੇਂ ਜਲਦੀਆਂ ਹੁੰਦੀਆਂ, ਜਿਵੇਂ ਕੋਈ ਬੈਟਰੀ ਹੁੰਦੀ ਆ, ਇੱਦਾਂ ਦੀਆਂ ਅੱਖਾਂ ਸੀਗੀਆਂ, ਚਮਕਣੀਆਂ ਅੱਖਾਂ ਸੀਗੀਆਂ। ਤੇ ਮੌਥਮੈਨ ਦੀਆਂ ਕਿੱਸੇ ਕਹਾਣੀਆਂ ਲੋਕਾਂ ਦੀਆਂ ਜ਼ਬਾਨਾਂ ਦੇ ਉੱਤੇ ਸੀਗੀਆਂ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਉਸੇ ਸਮੇਂ ਅਚਾਨਕ ਹੀ ਉਸ ਸ਼ਹਿਰ ਦਾ ਇੱਕ ਬ੍ਰਿਜ ਹੁੰਦਾ, ਸਿਲਵਰ ਬ੍ਰਿਜ, ਤੇ ਉਹ ਜਿਹੜਾ ਬ੍ਰਿਜ ਆ ਉਹ ਟੁੱਟ ਜਾਂਦਾ। ਉਹ ਪੁਲ ਦੇ ਟੁੱਟਣ ਤੋਂ ਬਾਅਦ ਕੁਛ ਲੋਕ ਕਹਿੰਦੇ ਆ ਕਿ ਜਿਹੜਾ ਮੌਥਮੈਨ ਆ ਉਹ ਦੱਸਣ ਆਇਆ ਸੀਗਾ ਇਸ ਬ੍ਰਿਜ ਦੇ ਬਾਰੇ, ਕਿਉਂਕਿ ਉਹ ਬ੍ਰਿਜ ਦੇ ਟੁੱਟਣ ਕਰਕੇ ਉਸ ਸ਼ਹਿਰ ਦੇ ਛਿਆਲੀ ਲੋਕ ਮਾਰੇ ਜਾਂਦੇ ਨੇ। ਤੇ ਕੁਛ ਲੋਕ ਕਹਿੰਦੇ ਸੀਗੇ ਕਿ ਇਸ ਬ੍ਰਿਜ ਦੇ ਟੁੱਟਣ ਦੇ ਪਿੱਛੇ ਮੌਥਮੈਨ ਦਾ ਹੀ ਹੱਥ ਆ, ਹੋਵੇ ਨਾ ਹੋਵੇ ਮੌਥਮੈਨ ਨੇ ਆਪ ਹੀ ਇਹ ਬ੍ਰਿਜ ਤੋੜਿਆ ਤੇ ਲੋਕਾਂ ਦੀ ਜਾਨ ਲਈ ਆ। ਇਸ ਤਰੀਕੇ ਦੇ ਨਾਲ ਜਾਣੀ ਉਸ ਸ਼ਹਿਰ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆ ਜਾਂਦੇ ਆ। ਇੱਕ ਉਹ ਹੁੰਦੇ ਆ ਜਿਹੜੇ ਮੌਥਮੈਨ ਦੇ ਹੱਕ 'ਚ ਆ ਜਾਂਦੇ ਨੇ ਵੀ ਮੌਥਮੈਨ ਬਚਾਉਣ ਆਇਆ, ਤੇ ਇੱਕ ਉਹ ਹੁੰਦੇ ਆ ਜਿਹੜੇ ਮੌਥਮੈਨ ਦੇ ਖਿਲਾਫ ਹੁੰਦੇ ਆ ਵੀ ਮੌਥਮੈਨ ਮਾਰਨ ਆਇਆ। ਪਰ ਉਦੋਂ ਇੱਕ ਅਚਾਨਕ ਹੀ ਹੋਰ ਘਟਨਾ ਇਹ ਘਟਦੀ ਆ ਕਿ ਉਸ ਸ਼ਹਿਰ ਦੇ ਵਿੱਚ ਕੁਛ ਕਾਲੇ ਕੱਪੜਿਆਂ ਦੇ ਵਿੱਚ ਐਸੇ ਮਨੁੱਖ ਦੇਖੇ ਜਾਂਦੇ ਨੇ ਜਿਹੜੇ ਮਾਊਥਮੈਨ ਦੇ ਬਾਰੇ ਅਲੱਗ-ਅਲੱਗ ਲੋਕਾਂ ਤੋਂ ਸਵਾਲ ਕਰਦੇ ਆ। ਪਰ ਉਹ ਕੌਣ ਸੀਗੇ, ਕਿੱਥੋਂ ਆਏ ਸੀ, ਉਹਨਾਂ ਦੇ ਬਾਰੇ ਵੀ ਬਾਅਦ ਚੋਂ ਕੁਛ ਪਤਾ ਨਹੀਂ ਲੱਗ ਸਕਿਆ, ਕਿਉਂਕਿ ਇਹ ਖਬਰ ਪੁਲਿਸ ਸਟੇਸ਼ਨ ਦੇ ਵਿੱਚ ਵੀ ਜਾਂਦੀ ਆ, ਫਿਰ ਉੱਥੇ ਸਰਕਾਰੀ ਬੰਦਿਆਂ ਨੂੰ ਭੇਜ ਕੇ ਇਹਦੇ ਉੱਤੇ ਰਿਸਰਚ ਵੀ ਹੁੰਦੀ ਆ ਵੀ ਇਹ ਕੀ ਚੀਜ਼ ਆ, ਕੀ ਸ਼ੈ ਆ, ਇਹਦੇ ਬਾਰੇ ਪਤਾ ਕੀਤਾ ਜਾਵੇ। ਸੋ ਮੌਥਮੈਨ ਇੰਨਾ ਕੁ ਜ਼ਿਆਦਾ ਮਸ਼ਹੂਰ ਹੋ ਜਾਂਦਾ, ਮੌਥਮੈਨ ਦੇ ਉੱਤੇ ਉੱਥੇ ਕਿਤਾਬਾਂ ਲਿਖੀਆਂ ਜਾਂਦੀਆਂ ਨੇ, ਮੌਥਮੈਨ ਦੇ ਉੱਤੇ ਅਲੱਗ-ਅਲੱਗ ਅਖਬਾਰਾਂ ਦੇ ਵਿੱਚ ਆਉਂਦਾ, ਮੌਥਮੈਨ ਦੀਆਂ ਫਿਲਮਾਂ ਤੱਕ ਬਣਦੀਆਂ ਨੇ। ਮੌਥਮੈਨ ਦੇ ਉੱਤੇ ਅੱਜ ਵੀ, ਅੱਜ ਦੀ ਡੇਟ ਦੇ ਵਿੱਚ ਵੀ ਮੌਥਮੈਨ ਦੇ ਉੱਤੇ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਤੁਸੀਂ YouTube ਦੇ ਉੱਤੇ, Google ਦੇ ਉੱਤੇ ਰਿਸਰਚ ਕਰਕੇ ਦੇਖ ਸਕਦੇ ਹੋ। ਹੁਣੇ ਹੁਣੇ ਇੱਕ ਨਵਾਂ ਇੱਕ ਕੁੜੀ ਨੇ ਮੌਥਮੈਨ ਦੇ ਉੱਤੇ ਪ੍ਰੋਗਰਾਮ ਕੀਤਾ, ਬੜਾ ਸੋਹਣਾ। ਤੁਸੀਂ ਮੌਥਮੈਨ ਪਾਉਂਗੇ ਤਾਂ ਆਪਣੇ ਆਪ ਹੀ ਤੁਹਾਡੇ ਸਾਹਮਣੇ YouTube ਤੇ ਆ ਜਾਊਗਾ। ਮੌਥਮੈਨ ਇੰਨਾ ਕੁ ਮਸ਼ਹੂਰ ਹੋ ਜਾਂਦਾ ਕਿ ਉਹਦਾ ਇੱਕ ਸਟੈਚੂ ਉਸ ਸ਼ਹਿਰ ਦੇ ਵਿੱਚ ਬਣਾਇਆ ਜਾਂਦਾ, ਉਹਦਾ ਇੱਕ ਪੁਤਲਾ ਖੜ੍ਹਾ ਕੀਤਾ ਜਾਂਦਾ ਲੋਹੇ ਦਾ, ਅਤੇ ਮੌਥਮੈਨ ਦੇ ਨਾਮ ਦੇ ਉੱਤੇ ਉੱਥੇ ਇੱਕ ਦਿਨ ਵੀ ਮਨਾਇਆ ਜਾਂਦਾ। ਫਿਰ ਵਿੱਚੇ ਜੇ ਇੱਕ ਲੇਡੀ ਨੇ ਦਾਅਵਾ ਕੀਤਾ ਕਿ ਉਹਨੇ ਮੌਥਮੈਨ ਨੂੰ ਦੁਬਾਰਾ ਦੇਖਿਆ, ਮੌਥਮੈਨ ਆ ਗਿਆ, ਪਰ ਉਹ ਖਬਰ ਇੱਕ ਖਬਰ ਹੀ ਰਹਿ ਗਈ ਕਿਉਂਕਿ ਉਹ ਤੋਂ ਬਾਅਦ ਮੌਥਮੈਨ ਦੇ ਬਾਰੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਪਰ ਅੱਜ ਵੀ ਉੱਥੇ ਦੇ ਲੋਕ ਚਾਹੁੰਦੇ ਨੇ ਕਿ ਮੌਥਮੈਨ ਦਾ ਉਹ ਕਿੱਸਾ ਦੁਬਾਰਾ ਤੋਂ ਫਿਰ ਤੋਂ ਚੱਲੇ ਲੋਕਾਂ ਦੇ ਵਿੱਚ ਅਤੇ ਮੌਥਮੈਨ ਦੁਬਾਰਾ ਤੋਂ ਦੇਖਣ ਨੂੰ ਮਿਲੇ। ਇਹ ਪਹਿਲਾ ਐਸਾ ਪ੍ਰਾਣੀ ਆ ਏਲੀਅਨ ਤੋਂ ਬਾਅਦ ਜਿਹਨੂੰ ਇੰਨਾ ਲੋਕਾਂ ਦੇ ਦਿਲ ਦਿਮਾਗ ਦੇ ਉੱਤੇ ਜਿਹਨੇ ਇੰਨਾ ਘਰ ਕਰ ਲਿਆ, ਕਿਉਂਕਿ ਮੌਥਮੈਨ ਦੇ ਨਾਂ ਦੇ ਉੱਤੇ ਮਿਊਜ਼ੀਅਮ ਬਣਿਆ, ਮੌਥਮੈਨ ਦੇ ਨਾਂ ਦੇ ਉੱਤੇ ਸ਼ੋਪ ਖੁੱਲ੍ਹੀ ਆ, ਦੁਕਾਨਾਂ ਖੁੱਲ੍ਹੀਆਂ ਨੇ ਜਿੱਥੋਂ ਮੌਥਮੈਨ ਦੇ ਕੱਪੜੇ ਮਿਲਦੇ ਆ, ਮੌਥਮੈਨ ਦੇ ਖਿਡੌਣੇ ਮਿਲਦੇ ਆ। ਬਕਾਇਦਾ ਉਸ ਸ਼ਹਿਰ ਦੇ ਵਿੱਚ ਮੌਥਮੈਨ ਦਾ ਪੁਤਲਾ ਲੱਗਿਆ ਹੋਇਆ, ਬਕਾਇਦਾ ਇੱਕ ਦਿਨ ਮੌਥਮੈਨ ਦੇ ਨਾਂ ਦੇ ਉੱਤੇ ਸਾਲ ਦੇ ਵਿੱਚ ਮਨਾਇਆ ਜਾਂਦਾ। ਮੌਥਮੈਨ ਇੱਕ ਐਸਾ ਮਿਸਟੀਰੀਅਸ ਜੀਵ, ਇੱਕ ਐਸਾ ਰਹੱਸਮਈ ਜੀਵ ਜਿਹਦੇ ਬਾਰੇ ਲੋਕ ਗੱਲ ਕਰਦੇ ਨੇ। ਅੱਜ ਵੀ ਉੱਥੇ ਦਾ ਬੱਚਾ ਬੱਚਾ, ਉੱਥੇ ਦੇ ਬਜ਼ੁਰਗ ਮੌਥਮੈਨ ਦੀਆਂ ਕਹਾਣੀਆਂ ਸੁਣਾਉਂਦੇ ਨੇ। ਮੌਥਮੈਨ ਲੋਕਾਂ ਦੇ ਦਿਮਾਗ ਦੇ ਵਿੱਚ ਘਰ ਕਰ ਗਿਆ ਅਤੇ ਉਹ ਕਿੱਥੋਂ ਆਇਆ ਸੀ, ਕਿੱਥੇ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ, ਪਰ ਅੱਜ ਵੀ ਉਹ ਚਾਹੁੰਦੇ ਆ ਕਿ ਮੌਥਮੈਨ ਵਾਪਸ ਮੁੜ ਕੇ ਆਵੇ। ਇਹ ਪਹਿਲਾ ਐਸਾ ਜੀਵ ਆ ਜਿਹਦੇ ਉੱਤੇ ਇੰਨਾ ਕੁਛ ਲਿਖਿਆ ਗਿਆ ਅਤੇ ਜਿਹਦੇ ਬਾਰੇ ਇੰਨਾ ਕੁਛ ਬੋਲਿਆ ਗਿਆ ਅਤੇ ਇੰਨਾ ਕੁਛ ਇਹਦੇ ਬਾਰੇ ਬਣਾਇਆ ਗਿਆ। ਤੁਸੀਂ ਪਹਿਲਾਂ ਮੌਥਮੈਨ ਬਾਰੇ ਜਾਣਦੇ ਸੀ? ਦੱਸਿਓ ਜ਼ਰੂਰ। ਧੰਨਵਾਦ।